ਮੈਰੀਟੋਰੀਅਸ ਟੀਚਰ ਯੂਨੀਅਨ ਜ਼ਿੰਦਾਬਾਦ। ਮੈਰੀਟੋਰੀਅਸ ਟੀਚਰ ਯੂਨੀਅਨ ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ। ਮੈਰੀਟੋਰੀਅਸ ਟੀਚਰ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ।
ਰੈਗੂਲਰ ਕਰੋ, ਰੈਗੂਲਰ ਕਰੋ।
ਮੈਰੀਟੋਰੀਅਸ ਟੀਚਰਸ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ।
ਰੈਗੂਲਰ ਕਰੋ, ਰੈਗੂਲਰ ਕਰੋ।
ਚੰਗੀ ਸਿੱਖਿਆ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਉਚੇਰੀ ਸਿੱਖਿਆ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਮੈਰੀਟੋਰੀਅਸ ਟੀਚਰ ਯੂਨੀਅਨ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਰੀਟੋਰੀਅਸ ਟੀਚਰ ਯੂਨੀਅਨ ਜ਼ਿੰਦਾਬਾਦ। ਸਾਡਾ ਹੱਕ, ਸਾਡਾ ਹੱਕ। ਮੈਰੀਟੋਰੀਅਸ ਟੀਚਰ ਯੂਨੀਅਨ ਜ਼ਿੰਦਾਬਾਦ।
ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ? ਤੁਸੀਂ ਅੱਜ ਧਰਨਾ ਕਿਉਂ ਦਿੱਤਾ, ਕੀ ਵਜ੍ਹਾ ਕਰ?
ਹਾਂਜੀ, ਮੇਰਾ ਨਾਮ ਬੂਟਾ ਸਿੰਘ ਮਾਨ। ਅੱਜ ਅਸੀਂ ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਦੇ ਵੱਲੋਂ ਸੰਗਰੂਰ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂਗੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜਿਹੜੇ ਕਿ ਕੈਬਨਿਟ ਸਬ ਕਮੇਟੀ ਦੇ ਚੇਅਰਮੈਨ ਨੇਗੇ, ਪਿਛਲੇ ਤਕਰੀਬਨ 4 ਸਾਲਾਂ ਦੇ ਵਿੱਚੋਂ ਜਿਹੜਾ ਇਹ ਸਰਕਾਰ ਆ ਜਿਹੜੀ ਸਿੱਖਿਆ ਦੇ ਨਾਮ ਤੇ ਸੱਤਾ ਦੇ ਵਿੱਚ ਆਈ ਆ, ਪਰੰਤੂ ਮੈਰੀਟੋਰੀਅਸ ਟੀਚਰਾਂ ਦਾ ਇਹਨਾਂ ਨੇ ਹਜੇ ਤੱਕ ਜਿਹੜੀ ਮੰਗ ਨੂੰ ਪੂਰਾ ਨਹੀਂ ਕੀਤਾ। ਭਰਤੀ ਵੀ ਪਾਰਦਰਸ਼ੀ, ਨਤੀਜੇ ਵੀ ਬਹੁਤ ਅੱਛੇ ਤੇ ਬੱਚਿਆਂ ਨੇ ਜਿਹੜਾ ਜੇਈ ਦੇ ਟੈਸਟ ਕਲੀਅਰ ਕੀਤੇ, ਨੀਟ ਦੇ ਟੈਸਟ ਕਲੀਅਰ ਕੀਤੇ, ਕਲੈਟ ਦੇ ਟੈਸਟ ਕਲੀਅਰ ਕੀਤੇ, ਸਿੱਖਿਆ ਦਾ ਪੂਰੀ ਤਰ੍ਹਾਂ ਦੇ ਨਾਲ ਵਿਕਾਸ ਕੀਤਾ। ਪਰ ਇਹ ਸਰਕਾਰ ਆ ਜਿਹੜੀ ਹੱਥ ਪਿੱਛੇ ਖਿੱਚਦੀ ਆ ਰਹੀ ਆ। ਮੈਰੀਟੋਰੀਅਸ ਟੀਚਰ ਜਿਹੜੇ ਲਗਾਤਾਰ ਉਹ ਜਿੰਨੀਆਂ ਤਨਖਾਹਾਂ ਪਹਿਲਾਂ ਸੀ ਉਹਨਾਂ ਤੇ ਕੰਮ ਕਰਦੇ ਨੇ ਤੇ ਸਿੱਖਿਆ ਵਿਭਾਗ ਦੇ ਵਿੱਚ ਇਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਭਰਤੀ ਪ੍ਰੋਸੈਸ ਵੀ ਬਹੁਤ ਕਮਾਲ ਦਾ, ਇੰਟਰਵਿਊ ਹੋਇਆ, ਡੈਮੋ ਹੋਇਆ। ਇਹ ਸਾਡੀ ਮੰਗ ਆ, ਜਿਸ ਕਰਕੇ ਇੱਥੇ ਜਿਹੜਾ ਇਕੱਠੇ ਹੋਏ ਆਂਗੇ।
ਸਰਕਾਰ ਦਾ ਕਹਿੰਦੇ ਅਸੀਂ ਨੌਕਰੀਆਂ ਬਹੁਤ ਦੇਤੀਆਂ ਤੇ
ਦੇਖੋ ਜੀ, ਜਿਹੜੀ ਨੌਕਰੀਆਂ ਦੀ ਗੱਲ ਆਉਂਦੀ ਹੈਗੀ, ਜੇਕਰ ਸਿੱਖਿਆ ਮਹਿਕਮੇ ਦੇ ਵਿੱਚ ਗੱਲ ਕਰੀਏ, ਸਰਕਾਰ ਅੰਕੜੇ ਜ਼ਰੂਰ ਪੇਸ਼ ਕਰ ਦਿੰਦੀ ਆ, ਪਰ ਹਲੇ ਤੱਕ ਕਿਸੇ ਮੁਲਾਜ਼ਮ ਦੇ ਜਿਹੜੇ ਮੰਗਾਂ ਮਸਲੇ ਹੱਲ ਨਹੀਂ ਹੋਏ। ਜੇਕਰ ਨੌਕਰੀਆਂ ਦਿੱਤੀਆਂ ਹੁੰਦੀਆਂ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਹੁੰਦਾ, ਤਾਂ ਸਾਨੂੰ ਵੀ ਮੇਰਾ ਖਿਆਲ ਅੱਜ ਨੌਬਤ ਨਾ ਆਉਂਦੀ ਜਿਹੜਾ ਸੰਗਰੂਰ ਦੀਆਂ ਸੜਕਾਂ ਤੇ ਰੁਲਣ ਤੇ। ਲਗਾਤਾਰ ਅਸੀਂ 3 ਵਾਰ ਸੀਐਮ ਦੀ ਕੋਠੀ ਜਿਹੜੀ ਘੇਰ ਚੁੱਕੇ ਹਾਂ। ਇਸ ਤੋਂ ਇਲਾਵਾ ਅਸੀਂ ਤਕਰੀਬਨ 6-7 ਵਾਰ ਵਿੱਤ ਮੰਤਰੀ ਦੀ ਕੋਠੀ ਦੇ ਵੱਲ ਜਿਹੜਾ ਆਪਣਾ ਪ੍ਰਦਰਸ਼ਨ ਕਰ ਚੁੱਕੇ ਹਾਂ। 2 ਵਾਰ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇਗੇ ਅਮਨ ਅਰੋੜਾ ਜੀ, ਉਹਨਾਂ ਦੀ ਕੋਠੀ ਦੇ ਅੱਗੇ ਪ੍ਰਦਰਸ਼ਨ ਕਰ ਚੁੱਕੇ ਹਾਂ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ 2 ਵਾਰ ਗੰਭੀਰਪੁਰ ਅਸੀਂ ਇੰਨੀ ਦੂਰੀ ਦੇ ਉੱਪਰ ਖਰਚਾ ਪਾ ਕੇ ਜਾ ਚੁੱਕੇ ਹਾਂਗੇ। ਸੋ ਜਥੇਬੰਦੀ ਆਪਦੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਜਿਹੜੀ ਇਕਜੁੱਟ ਹੈਗੀ। ਜਦੋਂ ਤੱਕ ਮੈਰੀਟੋਰੀਅਸ ਟੀਚਰਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਨਹੀਂ ਕੀਤਾ ਜਾਂਦਾ, ਸਾਡਾ ਸੰਘਰਸ਼ ਆ ਜਿਹੜਾ ਹੋਰ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਹੋ ਜਾਣਾ।
ਮੈਡਮ, ਤੁਹਾਡਾ ਨਾਮ ਕੀ ਹੈ ਤੇ ਅੱਜ ਧਰਨਾ ਕਿਉਂ ਦਿੱਤਾ, ਕੀ ਵਜ੍ਹਾ ਕਰ?
ਸਰ, ਮੇਰਾ ਨਾਮ ਡਾਕਟਰ ਰਾਜਵੀਰ ਕੌਰ ਹੈ, ਮੈਂ ਲੈਕਚਰਰ ਮੈਰੀਟੋਰੀਅਸ ਸਕੂਲ ਲੁਧਿਆਣਾ ਦੇ ਵਿੱਚ। ਸਰ, ਅੱਜ ਦੇ ਧਰਨੇ ਦਾ ਮੇਨ ਜਿਹੜਾ ਮੁੱਦਾ ਹੈ ਉਹ ਬਹੁਤ ਪੁਰਾਣਾ ਹੈ। ਹਮੇਸ਼ਾ ਦੀ ਤਰ੍ਹਾਂ ਮੀਟਿੰਗ, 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 ਹਰ ਵਾਰ ਮੀਟਿੰਗ ਦੇ ਕੇ ਜਦੋਂ ਮੀਟਿੰਗ ਦੀ ਤਾਰੀਖ ਹੁੰਦੀ ਹੈ ਤਾਂ ਪੋਸਟਪੋਨ ਕਰ ਦਿੱਤੀ ਜਾਂਦੀ ਆ, ਬਿਨਾਂ ਕਿਸੇ ਕਾਰਨ ਦੱਸਿਆਂ ਕਿ ਕਿਉਂ ਮੀਟਿੰਗ ਪੋਸਟਪੋਨ ਹੋਈ ਆ। ਉਸ ਤੋਂ ਬਾਅਦ ਅਗਲੀ ਮੀਟਿੰਗ ਲੈਣ ਦੇ ਲਈ ਸਾਨੂੰ ਫਿਰ ਧਰਨਾ ਲਾਉਣਾ ਪੈਂਦਾ ਹੈ। ਅਸੀਂ ਲਗਾਤਾਰ ਸੜਕਾਂ ਦੇ ਉੱਤੇ ਪਿਛਲੇ 11 ਸਾਲਾਂ ਤੋਂ ਉਹਨਾਂ ਕੋਲੋਂ ਮੀਟਿੰਗਾਂ ਲੈਣ ਦੇ ਲਈ ਲਗਾਤਾਰ ਧਰਨਾ ਲਗਾ ਰਹੇ ਹਾਂ, ਜਦ ਕਿ ਉਹਨਾਂ ਵੱਲੋਂ ਮੀਟਿੰਗ ਇੱਕ ਬਹਾਨਾ ਜਿਹਾ ਬਣ ਗਈ ਹੈ ਸਾਡੇ ਧਰਨਿਆਂ ਨੂੰ ਟਾਲਣ ਵਾਸਤੇ। ਅਸੀਂ ਬਾਰ-ਬਾਰ ਇਹਨਾਂ ਚੀਜ਼ਾਂ ਦੀ ਮੰਗ ਕਰਦਿਆਂ ਕਰਦਿਆਂ ਅੱਕ ਚੁੱਕੇ ਹਾਂ। ਹੁਣ ਅਸੀਂ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਮੀਟਿੰਗਾਂ ਦੀ ਗੇਮ ਦੇ ਵਿੱਚੋਂ ਬਾਹਰ ਨਿਕਲ ਕੇ ਤੁਹਾਡੇ ਨਾਲ ਸਿੱਧੀ ਗੱਲ ਕਰਨਾ ਚਾਹੁੰਦੇ ਹਾਂ। ਸਾਨੂੰ ਸਾਡੇ ਬਣਦੇ ਹੱਕ ਜਲਦੀ ਤੋਂ ਜਲਦੀ ਦਿੱਤੇ ਜਾਣ, ਨਹੀਂ ਤੇ ਅਸੀਂ ਹਰ ਕਿਸਮ ਦਾ ਐਕਸ਼ਨ ਲੈਣ ਦੇ ਲਈ ਤਿਆਰ ਹਾਂ।
ਜਦੋਂ ਤੁਹਾਡੀ ਮੀਟਿੰਗ ਹੁੰਦੀ ਹੈ, ਤੁਹਾਨੂੰ ਕੀ ਮਤਲਬ ਕਿਹਾ ਜਾਂਦਾ ਹੈ ਉਹ ਤੁਹਾਡੀਆਂ ਮੰਗਾਂ ਬਾਰੇ?
ਸਰ, ਹਰ ਮੀਟਿੰਗ ਵਿੱਚ ਇਹੀ ਕਿਹਾ ਜਾਂਦਾ ਹੈ ਕਿ ਤੁਹਾਡੀ ਫਾਈਲ ਰੈਡੀ ਹੈ, ਇੱਕ ਪ੍ਰੋਪਰ ਚੈਨਲ ਚੋਂ ਨਿਕਲ ਰਹੀ ਹੈ, ਬਹੁਤ ਜਲਦੀ ਤੁਹਾਡਾ ਕੰਮ ਹੋਣ ਜਾ ਰਿਹਾ ਹੈ, ਕੁਝ ਦਿਨਾਂ ਤੱਕ ਤੁਹਾਨੂੰ ਖੁਸ਼ਖਬਰੀ ਮਿਲਣ ਵਾਲੀ ਆ। ਅਸੀਂ ਇਸੇ ਹੀ ਚੀਜ਼ ਦੇ ਵਿੱਚ ਪਹਿਲਾਂ ਤਾਂ ਅਸੀਂ ਖੁਸ਼ ਹੁੰਦੇ ਸੀ ਕਿ ਸ਼ਾਇਦ ਸਾਡਾ ਕੰਮ ਸੱਚ ਚੱਲਦਾ ਪਿਆ ਹੈ, ਪਰ ਹੁਣ ਸਾਨੂੰ ਉਹਨਾਂ ਦੀਆਂ ਗੱਲਾਂ ਵਿੱਚ ਲਾਰੇ ਹੀ ਲੱਗਦੇ ਪਏ ਨੇ। ਸਾਨੂੰ ਨਹੀਂ ਲੱਗਦਾ ਪਿਆ ਕਿ ਸਾਡਾ ਕੰਮ ਚੱਲਦਾ ਪਿਆ ਹੈ। ਜੇ ਚੱਲਦਾ ਪਿਆ ਹੈ ਤਾਂ ਸਾਨੂੰ ਉਹ ਚੀਜ਼ ਦੱਸੀ ਜਾਵੇ, ਜਲਦੀ ਤੋਂ ਜਲਦੀ ਦੱਸੀ ਜਾਵੇ, ਤਾਂ ਜੋ ਅਸੀਂ ਆਪਣਾ ਉਸੇ ਤਰੀਕੇ ਦੇ ਨਾਲ ਪ੍ਰੋਟੈਸਟ ਨੂੰ ਨਵਾਂ ਰੂਪ ਦੇ ਸਕੀਏ।
ਸਾਡਾ ਮਤਲਬ ਹੋਇਆ ਕਿ ਜੋ ਲਾਰਿਆਂ ਲਾਰਿਆਂ ਤੱਕ ਹੀ।
ਲਾਰੇ ਸਰ, ਬਿਲਕੁਲ ਲਾਰੇ ਨੇ। ਜੇ ਲਾਰੇ ਨਹੀਂ ਹੈ ਤਾਂ ਕੋਈ ਵੀ ਕੰਮ ਇੰਨਾ ਨਹੀਂ, ਹਰ ਇੱਕ ਕੰਮ ਜਿਹੜਾ ਸਰਕਾਰ ਦੇ ਹੱਥ ਵਿੱਚ ਹੈ। ਸਰਕਾਰ ਹੁੰਦੀ ਹੀ ਇਸ ਕੰਮ ਵਾਸਤੇ ਹੈ। ਜੇਕਰ ਕੰਮ ਹੋ ਰਿਹਾ ਹੋਵੇ ਤਾਂ ਸਾਨੂੰ ਦਿਖਾਈ ਦੇਵੇ। ਸਾਨੂੰ ਕੋਈ ਕੰਮ ਦਿਖਾਈ ਨਹੀਂ ਦੇ ਰਿਹਾ ਜਿਹੜਾ ਹੋ ਰਿਹਾ ਹੈ, ਤਾਂ ਸਾਨੂੰ ਇਹ ਚੀਜ਼ ਲਾਰੇ ਹੀ ਲੱਗਦੇ ਪਏ ਨੇ। ਅਸੀਂ ਇਹਦੇ ਉੱਤੇ ਪ੍ਰੈਕਟੀਕਲ ਕੰਮ ਕਰਦਾ ਹੁੰਦਾ ਦੇਖਣਾ ਚਾਹੁੰਦੇ ਹਾਂ।
ਇਹਦਾ ਮਤਲਬ ਸਰਕਾਰ ਹੈ ਜਿਹੜੀ, ਉਹ ਮੰਨਦੀ ਹੈ ਕਿ ਤੁਹਾਨੂੰ ਪੱਕਿਆ ਕਰਨਾ ਚਾਹੀਦਾ?
ਹਾਂਜੀ ਸਰ, ਉਹ ਹਰ ਮੀਟਿੰਗ ਵਿੱਚ ਇਹੀ ਕਹਿੰਦੀ ਹੈ ਕਿ ਤੁਹਾਡਾ ਕੰਮ ਹੋ ਰਿਹਾ ਹੈ, ਤੁਹਾਡਾ ਮੰਗ ਜੈਨੂਇਨ ਹੈ, ਤੁਸੀਂ ਹਰ ਹਾਲਤ ਵਿੱਚ ਪੱਕੇ ਹੋਵੋਗੇ, ਸਿੱਖਿਆ ਵਿਭਾਗ ਵਿੱਚ ਹੀ ਪੱਕੇ ਹੋਵੋਗੇ। ਉਹਨਾਂ ਨੇ ਹਰ ਵਾਰ ਇਸ ਚੀਜ਼ ਨੂੰ ਕਿਹਾ ਹੈ, ਹਰ ਵਾਰ ਮੰਨਦੀ ਹੈ।
ਲਾਰਿਆਂ।
ਸਰ, ਨਵੀਆਂ ਵੰਡੀਆਂ ਤਾਂ ਕੋਈ ਦਿਖਾਈ ਨਹੀਂ ਦੇ ਰਹੀਆਂ, ਪਰ ਅਸੀਂ ਇੱਕ ਪ੍ਰੋਪਰ ਚੈਨਲ 'ਚੋਂ ਇੱਥੋਂ ਤੱਕ ਪਹੁੰਚੇ ਹਾਂ। ਸਾਡੀਆਂ ਨੌਕਰੀਆਂ ਨੂੰ ਹੀ ਜੇਕਰ ਸਥਿਰਤਾ ਨਹੀਂ ਹੈਗੀ ਤਾਂ ਸਾਨੂੰ ਨਵਾਂ ਤਾਂ ਕੁਝ ਦਿਖਾਈ ਨਹੀਂ ਦੇ ਰਿਹਾ। ਅਸੀਂ ਕਿਸੇ ਵੀ ਡਿਪਾਰਟਮੈਂਟ ਵਿੱਚ ਕੋਈ ਵੀ ਨਵੀਂ ਨੌਕਰੀ ਨਿਕਲਦੀ ਦਿਖਾਈ ਨਹੀਂ ਦਿੰਦੀ ਸਾਨੂੰ। ਕੋਈ 20 30 ਕੱਢ ਕੇ, ਉਹ ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਵਾਲੀਆਂ ਸੀ ਉਹੀ ਦਿਖਾ ਦਿੰਦੇ ਨੇ। ਕੋਈ ਵੱਡੇ ਲੈਵਲ ਦੇ ਉੱਪਰ ਭਰਤੀ ਨਹੀਂ ਹੋਈ। ਸਾਰੇ ਸਕੂਲ ਖਾਲੀ ਪਏ ਨੇ, ਕਾਲਜਸ ਖਾਲੀ ਪਏ ਨੇ। ਜੇ ਚਾਹਣ ਤਾਂ ਨਵੀਆਂ ਭਰਤੀਆਂ ਕੱਢ ਸਕਦੇ ਨੇ। ਮੇਰੀ ਨਜ਼ਰ ਦੇ ਵਿੱਚ ਮੈਨੂੰ ਕੋਈ ਨਵੀਂ ਭਰਤੀ ਨਹੀਂ ਲੱਗੀ ਇਹਨਾਂ ਦੀ।